ਰਾਖ ਨਹੀਂ ਚਿੰਗਾਰੀ ਹਾਂ, ਅਸੀਂ ਭਾਰਤ ਦੇ ਵਪਾਰੀ ਹਾਂ। ਇਸ ਸਲੋਗਨ ਤਹਿਤ ਵਪਾਰੀਆਂ ਦੀਆਂ ਹੱਕੀ ਮੰਗਾਂ ਪ੍ਰਤੀ ਆਵਾਜ਼ ਬੁਲੰਦ ਕਰਨ ਲਈ ਫੈਡਰੇਸ਼ਨ ਆਫ ਆਲ ਇੰਡੀਆ ਵਪਾਰ ਮੰਡਲ ਅਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਬਠਿੰਡੇ ਵਿਖੇ ਇੱਕ ਵੱਡਾ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਕੜੀ ਹੇਠ ਅੱਜ ਸ਼ਹਿਰ ਰਾਮਪੁਰਾ ਫੂਲ ਦੇ ਵਪਾਰੀਆਂ ਨਾਲ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰਧਾਨ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵਪਾਰੀਆਂ ਨੇ ਇਕਜੁੱਟ ਹੋ ਕੇ ਆਪਣੀਆਂ ਸਮੱਸਿਆਵਾਂ ਤੇ ਸਰਕਾਰ ਦੀਆਂ ਵਿਰੋਧੀ ਨੀਤੀਆਂ ਦੇ ਖਿਲਾਫ ਆਵਾਜ਼ ਉਠਾਉਣ ਦਾ ਫੈਸਲਾ ਕੀਤਾ। ਮੀਟਿੰਗ ਦੌਰਾਨ ਪ੍ਰਧਾਨ ਨੇ ਕਿਹਾ ਕਿ ਵਪਾਰੀ ਸਿਰਫ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਨਹੀਂ, ਸਗੋਂ ਸਮਾਜਿਕ ਤੌਰ ਤੇ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ।
16 ਤਰੀਕ ਦਿਨ ਐਤਵਾਰ ਨੂੰ ਆਲ ਇੰਡੀਆ ਦਾ ਵਪਾਰੀ ਜਿਹੜਾ ਹੈ ਬਠਿੰਡੇ ਪਹੁੰਚ ਰਿਹਾ ਹੈ, ਜਿਹਦੇ ਵਿੱਚ ਅਸੀਂ ਅਖਿਲ ਭਾਰਤੀ ਵਪਾਰ ਮੰਡਲ ਦਾ ਜਿਹੜਾ ਹੈਗਾ ਵਪਾਰ ਸੰਘ ਜਿਹੜਾ ਮਨਾ ਰਹੇ ਹਾਂ। ਔਰ ਉਹਦੇ ਵਿੱਚ ਪੂਰੇ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੇ ਵਪਾਰੀ ਆਉਣਗੇ ਔਰ ਪੰਜਾਬ ਤੋਂ ਬਾਹਰ ਜਿੰਨੇ ਵੀ ਸਟੇਟਾਂ ਹੈਗੀਆਂ, ਸਾਰਿਆਂ ਦੇ ਨੇਤਾ ਸਾਡੇ ਇੱਥੇ ਵਪਾਰੀ ਜਿਹੜਾ ਨੇਤਾ ਆਣ ਪਹੁੰਚ ਰਹੇ ਆ। ਔਰ ਅਸੀਂ ਇੱਥੇ ਇਹੀ ਬੇਨਤੀ ਕਰਨ ਆਏ ਹਾਂ ਕਿ ਸਾਰੇ ਵਪਾਰੀ ਵੱਧ ਚੜ੍ਹ ਕੇ ਉੱਥੇ ਹਿੱਸਾ ਲਓ। ਔਰ ਉੱਥੇ ਸਵੇਰੇ 9:30 ਵਜੇ ਫੰਕਸ਼ਨ ਸ਼ੁਰੂ ਹੋ ਜਾਊਗਾ, 1 ਵਜੇ ਤੱਕ ਹੈ। ਸਵੇਰੇ 9:30 ਵਜੇ ਨਾਸ਼ਤਾ ਸ਼ੁਰੂ ਹੋ ਜਾਊਗਾ, 9 ਵਜੇ, 9 ਵਜੇ ਨਾਸ਼ਤਾ ਸ਼ੁਰੂ ਹੋ ਕੇ 1 ਵਜੇ ਅਸੀਂ ਲੰਚ ਕਰਾ ਕੇ ਸਮਾਪਤੀ ਕਰਾਂਗੇ ਉਹਦੀ, ਜਿਹੜਾ ਸੰਮੇਲਨ ਕਰ ਰਹੇ ਹਾਂ। ਪਹਿਲੇ ਵਾਰੀ ਹੈ ਜਿਹੜਾ ਕਿ ਵਪਾਰਕ ਸੰਮੇਲਨ ਜਿਹੜਾ ਹੈ ਪਹਿਲੇ ਵਾਰੀ ਪੰਜਾਬ ਦੇ ਅੰਦਰ ਹੋ ਰਿਹਾ। ਕਦੇ ਵੀ ਅੱਜ ਤੱਕ ਆਲ ਇੰਡੀਆ ਦਾ ਸੰਮੇਲਨ ਕਦੇ ਪੰਜਾਬ ਵਿੱਚ ਨਹੀਂ ਹੋਇਆ। ਅੱਜ ਪਹਿਲੇ ਵਾਰੀ ਸਾਨੂੰ ਪੰਜਾਬ ਵਾਲਿਆਂ ਨੂੰ ਵਾਰੀ ਮਿਲੀ ਹੈ ਔਰ ਜਿਹੜਾ ਕਿ ਬਠਿੰਡੇ ਮਿਲ ਰਿਹਾ, ਉਹ ਸਾਰੇ ਤੁਹਾਡੇ ਦੋਸਤਾਂ ਦੇ ਸਿਰ ਤੇ, ਜਿੰਨੇ ਵੀ ਸਾਡੇ ਵਪਾਰੀ, ਜਿਵੇਂ ਰਾਮਪੁਰੇ ਦੀ ਸਾਨੂੰ ਬਹੁਤ ਵੱਡੀ ਸਪੋਰਟ ਹੈ। ਔਰ ਇਸੇ ਤਰ੍ਹਾਂ ਜਿੰਨੇ ਵੀ ਪੰਜਾਬ ਦੇ ਸ਼ਹਿਰ ਹੈ, ਹੁਣੇ ਅਸੀਂ ਤਪਾ ਜਾ ਕੇ ਆਏ ਹਾਂ, ਉਸ ਤੋਂ ਪਹਿਲੇ ਭੁੱਚੋ ਕਰਕੇ ਆਏ ਸੀ, ਕੱਲ੍ਹ ਅਸੀਂ ਮੋੜ ਮਾਨਸਾ ਜਾ ਕੇ ਆਏ ਸੀਗੇ, ਬੁਢਲਾਡੇ ਜਾ ਕੇ ਆਏ ਸੀ, ਉਸ ਤੋਂ ਪਹਿਲੇ ਫਾਜ਼ਿਲਕਾ, ਜਲਾਲਾਬਾਦ, ਅਬੋਹਰ, ਬਰਨਾਲਾ, ਅੰਮ੍ਰਿਤਸਰ, ਪਟਿਆਲਾ, ਰਾਜਪੁਰਾ, ਬਰਨਾਲਾ, ਧੂਰੀ, ਹਰ ਜਗ੍ਹਾ ਤੋਂ ਵਪਾਰੀ ਆ ਰਹੇ ਆ ਇੱਥੇ। ਔਰ ਸਾਰੇ ਵਪਾਰੀਆਂ ਦੇ ਬਿਲਕੁਲ ਇਹ ਚਾਅ ਚੜ੍ਹਿਆ ਪਿਆ ਕਿ ਇਹ ਜਿਹੜਾ ਮਹਾਯੱਗ ਹੋ ਰਿਹਾ ਵਪਾਰੀਆਂ ਦਾ, ਇਸ ਵਪਾਰੀ ਸੰਮੇਲਨ ਦੇ ਵਿੱਚ ਅਸੀਂ ਆਪਣੀ ਆਹੂਤੀ ਪਾਈਏ ਤੇ ਵਪਾਰੀਆਂ ਨੂੰ ਹੱਕ ਨਾਲ ਜੀਣ ਦਾ ਮੌਕਾ ਮਿਲੇ, ਵਪਾਰੀ ਸਿਰ ਚੱਕ ਕੇ ਆਪਣਾ ਵਪਾਰ ਕਰ ਸਕਣ। ਜਿਹੜੀ ਇਹ ਧੱਕੇਸ਼ਾਹੀ ਸਰਕਾਰ ਵੱਲੋਂ, ਟੈਕਸ ਵਾਲੇ ਡਿਪਾਰਟਮੈਂਟਾਂ ਵੱਲੋਂ ਕਈ ਤਰ੍ਹਾਂ ਦੀਆਂ ਹੁੰਦੀਆਂ, ਉਹਨਾਂ ਤੇ ਅਸੀਂ ਨਕੇਲ ਪਾ ਸਕੀਏ ਔਰ ਸਰਕਾਰ ਤੱਕ ਅਸੀਂ ਆਪਣਾ ਮੈਸੇਜ ਪਹੁੰਚਾ ਸਕੀਏ ਕਿ ਵਪਾਰੀ ਚੋਰ ਨਹੀਂ ਹੈ, ਵਪਾਰੀ ਆਪਣਾ ਧਰਮ ਦਾ ਬਿਜ਼ਨਸ ਕਰਨਾ ਚਾਹੁੰਦਾ ਹੈ। ਇਹਨੂੰ ਖੁੱਲ੍ਹ ਕੇ, ਇਹਨੂੰ ਟੈਨਸ਼ਨ ਫ੍ਰੀ ਹੋ ਕੇ ਬਿਜ਼ਨਸ ਕਰਨ ਦਿੱਤਾ ਜਾਵੇ, ਵਪਾਰ ਕਰਨ ਦਿੱਤਾ ਜਾਵੇ। ਜੇ ਤੁਸੀਂ ਆਪਣੇ ਦੇਸ਼ ਨੂੰ ਵਿਕਸਿਤ ਕਰਨਾ ਚਾਹੁੰਦੇ ਹੋ, ਉਹੀ ਦੇਸ਼ ਵਿਕਸਿਤ ਹੋਏ ਹੈ ਜਿਨ੍ਹਾਂ ਨੇ ਵਪਾਰੀਆਂ ਨੂੰ ਖੁੱਲ੍ਹੀ ਛੂਟ ਦਿੱਤੀ ਹੈ। ਜਾ ਕੇ ਦੇਖੋ ਸਿੰਗਾਪੁਰ, ਜਾ ਕੇ ਦੇਖੋ ਜਰਮਨ ਦੇ ਵਿੱਚ, ਜਾ ਕੇ ਦੇਖੋ ਹਾਂਗਕਾਂਗ, ਹਰ ਜਿਹੜਾ ਵੀ, ਜਾਪਾਨ ਦੇ ਵਿੱਚ, ਜਿਹੜੇ ਦੇਸ਼ 'ਚ ਵੀ ਤੁਸੀਂ ਦੇਖੋਗੇ ਵਿਕਸਿਤ ਹੋਇਆ, ਜਿਹੜਾ ਦੇਸ਼ ਵੀ ਕਾਮਯਾਬ ਹੋਇਆ, ਉਹਨਾਂ ਨੇ ਸਭ ਤੋਂ ਪਹਿਲੇ ਵਪਾਰੀਆਂ ਨੂੰ ਖੁੱਲ੍ਹੀ ਛੂਟ ਦਿੱਤੀ ਹੈ। ਪਰ ਮੈਨੂੰ ਅੱਜ ਦੁੱਖ ਨਾਲ ਦੱਸਣਾ ਪੈ ਰਿਹਾ ਕਿ ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਪਾਰੀ ਮਾੜਾ ਜਿਹਾ ਸਿਰ ਕੱਢ ਕੇ ਬਿਜ਼ਨਸ ਕਰਦਾ ਹੈ, ਚੰਗਾ ਕਰਨ ਲੱਗਦਾ ਹੈ, ਜਾਂ ਤਾਂ ਉਹਨੂੰ ਕਿਸੇ ਪਾਸੋਂ ਫਿਰੌਤੀ ਵਾਲੇ ਦਾ ਫੋਨ ਆ ਜਾਂਦਾ ਤੇ ਜਾਂ ਕੋਈ ਨਾ ਕੋਈ ਉਹਨੂੰ ਟੈਕਸ ਵਾਲੇ ਘੇਰਨਾ ਸ਼ੁਰੂ ਕਰ ਦਿੰਦੇ ਹੈ। ਬੜੇ ਸ਼ਰਮ ਦੀ ਗੱਲ ਹੈ ਕਿ ਅਸੀਂ ਵਪਾਰੀ ਜਿਹੜਾ ਹੈ, ਜਦੋਂ ਸਾਡੇ ਦੁਕਾਨ ਤੇ ਬੈਠੇ ਸਾਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ। ਅਸੀਂ ਜੇ ਕਿਤੇ ਆਪਣਾ ਹੱਕ ਮੰਗਦੇ ਆ, ਨਾ ਤਾਂ ਸਾਡੇ ਕਿਸੇ ਬੰਦੇ ਨੂੰ ਕੋਈ ਕਰੋੜ ਛੱਡੋ ਤੁਸੀਂ, ਕਿਸੇ ਨੂੰ ਲੱਖ ਰੁਪਈਆ ਵੀ ਸਰਕਾਰ ਵੱਲੋਂ ਮੁਆਵਜ਼ਾ ਨਹੀਂ ਮਿਲਦਾ। ਦੂਜੇ ਪਾਸੇ ਸਾਡੇ ਵਪਾਰੀਆਂ ਨਾਲ ਏਡਾ ਕੁ ਧੱਕਾ ਕਰਿਆ ਜਾਂਦਾ ਹੈ, ਕੋਈ ਸਰਕਾਰੀ ਉਹਨੂੰ ਘਰ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਜਿਹੜੀਆਂ ਸਰਕਾਰਾਂ ਵਪਾਰੀ ਨੂੰ ਰੀੜ੍ਹ ਦੀ ਹੱਡੀ ਕਹਿੰਦੀਆਂ, ਅਸੀਂ ਰੀੜ੍ਹ ਦੀ ਹੱਡੀ ਹੋ ਕੇ ਪੂਰੇ ਸਰਕਾਰ ਦੇ ਖਰਚੇ ਚਲਾਉਂਦੇ ਹਾਂ। ਉਹ ਕਹਿੰਦੇ ਨਾ, ਕਾਰਾਂ ਤੋਂ ਲੈ ਕੇ ਪੂਰੇ ਜਹਾਜ਼ਾਂ ਤੱਕ ਸਰਕਾਰਾਂ ਦੇ ਪੈਟਰੋਲ ਦੇ ਖਰਚੇ ਸਾਰੇ ਵਪਾਰੀਆਂ ਦੇ ਟੈਕਸਾਂ ਨਾਲ ਹੁੰਦੇ ਆ। ਪਰ ਇਹ ਵਪਾਰੀ ਜਿਹੜਾ ਹੈ, ਸਰਕਾਰ ਜਿਹੜਾ ਹੈ, ਬਿਲਕੁਲ ਕਹਿੰਦੇ ਨਾ ਵਾਂਝਾ ਰੱਖ ਦਿੰਦੇ ਆ। ਅੱਜ ਮੌਕਾ ਆ ਗਿਆ, ਅਸੀਂ ਵਪਾਰੀ ਜਿਹੜਾ ਹੈ ਇਹ ਨਹੀਂ ਹੋਣ ਦਿਆਂਗੇ। ਅਸੀਂ ਵਪਾਰੀ ਜਾਗਰਤ ਕਰ ਰਹੇ ਹਾਂ। ਸਾਡੇ ਵਪਾਰ ਮੰਡਲ ਦਾ ਕੰਮ ਇੱਕੋ ਹੀ ਹੈ ਕਿ ਅਸੀਂ ਆਪਣੇ ਹੱਕ ਲੈਣ ਵਾਸਤੇ, ਅਸੀਂ ਆਪਣੀ ਆਜ਼ਾਦੀ ਲੈਣ ਵਾਸਤੇ, ਅਸੀਂ ਆਪਣਾ, ਉਹ ਕਹਿੰਦਾ ਧਰਮ ਜਿਹੜਾ ਸਾਡਾ ਵਪਾਰ ਧਰਮ ਹੈ, ਹਰ ਰਾਜਨੀਤੀ ਤੋਂ ਪਾਸੇ ਹਟ ਕੇ, ਕੋਈ ਵੀ ਰਾਜਨੀਤੀ ਦਾ ਸਾਡਾ ਕੋਈ ਲੈਣਾ ਦੇਣਾ। ਇੱਥੇ ਅਸੀਂ 50 ਬੰਦੇ, 20 ਬੰਦੇ ਜਿੰਨੇ ਵੀ ਖੜੇ ਆ, ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਕੰਮ ਕਰਦਾ ਹੈ। ਪਰ ਕਿਸੇ ਵੀ ਪਾਰਟੀ, ਕੋਈ ਵੀ ਰਾਜਨੀਤਿਕ ਪਾਰਟੀ ਤੋਂ ਪਹਿਲੇ ਸਾਡਾ ਜਿਹੜਾ ਧਰਮ ਹੈ ਉਹ ਅਸੀਂ ਵਪਾਰ ਹੈ, ਅਸੀਂ ਵਪਾਰੀ ਹਾਂ, ਅਸੀਂ ਵਪਾਰ ਆਪਣਾ ਧਰਮ ਕਰਨਾ ਚਾਹੁੰਦੇ ਹਾਂ। ਔਰ ਪਹਿਲੀ ਵਾਰੀ ਬਠਿੰਡੇ ਦੇ ਅੰਦਰ ਜਿਹੜੀ ਸਟੇਜ ਲੱਗ ਰਹੀ ਹੈ, ਇਹਦੇ ਉੱਤੇ ਕੋਈ ਵੀ ਰਾਜਨੇਤਾ ਨਹੀਂ ਪਹੁੰਚੂਗਾ ਔਰ ਅਸੀਂ ਵਪਾਰੀਆਂ ਦੇ ਹੱਥ 'ਚ ਹੀ ਮਾਈਕ ਰਹੂਗਾ, ਵਪਾਰੀ ਹੀ ਉੱਥੇ ਆਪਣੀ ਗੱਲ ਰੱਖਣਗੇ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਤੱਕ ਗੱਲ ਪਹੁੰਚੇ। ਔਰ ਅਸੀਂ ਵਪਾਰੀਆਂ ਨੂੰ ਫਿਰ ਇੱਕ ਵਾਰੀ ਬੇਨਤੀ ਕਰਦੇ ਹਾਂ, ਮੇਰੇ ਵੱਲੋਂ, ਪੂਰੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ, ਪੂਰੇ ਰਾਮਪੁਰਾ ਵੱਲੋਂ, ਭਾਟੀਆ ਸਾਹਿਬ ਵੱਲੋਂ, ਬਿੱਟਾ ਜੀ ਵੱਲੋਂ, ਆਪਣੇ ਭਾਟੀਆ ਸਾਹਿਬ ਵੱਲੋਂ, ਆਪਣੇ ਇੰਦਰਪਾਲ ਜੀ ਵੱਲੋਂ, ਜਿੰਨੇ ਵੀ ਸਾਡੇ ਦੋਸਤ ਖੜੇ ਆ, ਸਾਰੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਉੱਥੇ ਪਹੁੰਚੋ ਤੇ ਆਪਾਂ ਆਪਣਾ ਹੱਕ ਲੈ ਸਕੀਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਵਧੀਆ ਪਲੇਟਫਾਰਮ ਦੇ ਸਕੀਏ ਕਿ ਵਪਾਰ ਜਿਹੜਾ ਹੈ ਕਰਨਾ ਨਹੀਂ। ਆਮ ਬੰਦਾ ਅੱਜ ਡਰਦਾ ਹੈ ਕਿ ਮੈਂ ਆਪਣੇ ਬੱਚੇ ਨੂੰ ਵਪਾਰ ਕਰਾਉਣਾ ਨਹੀਂ, ਮੈਂ ਤਾਂ ਕੋਈ ਨਾ ਕੋਈ ਨੌਕਰੀ ਦਵਾ ਦੂੰਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਪਾਰ ਨੂੰ ਸੌਖਾ ਕੀਤਾ ਜਾਵੇ ਔਰ ਆਪਣਾ ਮਾਣ ਨਾਲ ਜਿਹੜਾ ਅਸੀਂ ਬਿਜ਼ਨਸ ਕਰ ਸਕੀਏ, ਆਪਣਾ ਵਪਾਰ ਕਰ ਸਕੀਏ।
ਸਰ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਕੁਝ ਮੁੱਦੇ ਜਾਂ ਕੁਝ ਮੰਗਾਂ ਹੋਣਗੀਆਂ, ਉਹ ਕੀ ਦੇ ਮੁੱਖ ਹੋਣਗੀਆਂ ਤੁਹਾਡੀਆਂ?
ਮੇਨ ਮੰਗਾਂ ਤੁਹਾਨੂੰ ਮੈਂ ਪਹਿਲੇ ਵਿੱਚ ਬਰੀਫ ਕਰ ਚੁੱਕਿਆ, ਦੁਬਾਰਾ ਦੱਸ ਦਿੰਦਾ। ਟੈਕਸਾਂ ਦੀਆਂ, ਧਾਂਦਲੇਬਾਜ਼ੀਆਂ, ਧੰਨਵਾਦ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਦੇ ਦਿੱਤੀਆਂ, ਪਰ ਹਜੇ ਵੀ ਬਹੁਤ ਸਾਰੀਆਂ ਕਮੀਆਂ, ਹਜੇ ਵੀ ਬਹੁਤ ਸਾਰੇ ਡਿਪਾਰਟਮੈਂਟ ਐਸੇ ਹੈ। ਆ ਹੁਣ ਵੀ ਪਿੱਛੇ ਜੀਐਸਟੀ ਵਾਲੇ ਪਿੱਛੇ ਕਈ ਸ਼ਹਿਰਾਂ ਦੇ ਵਿੱਚ ਧੱਕਾਸ਼ਾਹੀ ਕਰ ਰਹੇ ਸੀ। ਇਹੋ ਜਿਹੀਆਂ ਚੀਜ਼ਾਂ ਬੰਦ ਕਰਨੀਆਂ ਚਾਹੁੰਦੇ ਆ। ਜਦੋਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਸਾਰੀ ਉਮਰ ਤੋਂ ਇੱਕ ਟੈਕਸ ਭਰ ਕੇ ਹਰ ਮਹੀਨੇ, ਹਰ ਸਾਲ ਅਸੀਂ ਉਹਨਾਂ ਨੂੰ ਟੈਕਸ ਭਰ ਰਹੇ ਹਾਂ, ਉਹਦੇ ਬਾਵਜੂਦ ਵੀ ਸਾਡੇ ਨਾਲ ਧੱਕਾ ਕੀਤਾ ਜਾਂਦਾ। ਅਸੀਂ ਇਹ ਧੱਕਾ ਬੰਦ ਕਰਨਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਕਿਸੇ ਵੀ ਮਾੜੀ ਨਿਗਾਹ ਨਾਲ, ਚੋਰ ਦੀ ਨਿਗਾਹ ਨਾਲ ਸਾਡੀ ਦੁਕਾਨ ਦੇ ਬਾਹਰ ਆ ਕੇ ਅਫਸਰ ਸਾਨੂੰ ਡਰਾਉਣ। ਅਸੀਂ ਇਹ ਕਿਸੇ ਗੱਲ ਤੋਂ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇ ਇਹ ਕਰਨਗੇ ਤਾਂ ਵਪਾਰ ਮੰਡਲ ਵੀ ਇਹਨਾਂ ਦਾ ਮੂੰਹ ਤੋੜ ਜਵਾਬ ਦੇਊਗਾ ਕਿਸੇ ਜਗ੍ਹਾ ਤੇ ਵੀ। ਦੂਸਰੇ ਪਾਸੇ ਵਪਾਰੀ ਦੇ ਵਾਸਤੇ ਜਿਸ ਤਰ੍ਹਾਂ ਗੱਲ ਚੱਲੀ ਸੀ ਵਨ ਨੇਸ਼ਨ ਵਨ ਟੈਕਸ, ਸਾਡੇ ਮੋਦੀ ਸਾਹਿਬ ਬਹੁਤ ਵਾਰੀ ਕਹਿੰਦੇ ਵਨ ਨੇਸ਼ਨ ਵਨ ਟੈਕਸ।
ਵਨ ਨੇਸ਼ਨ ਵਨ ਟੈਕਸ ਨੂੰ ਕਰਕੇ ਲਿਆਓ। ਅੱਜ ਵੀ ਸਾਡੇ ਹਜ਼ਾਰਾਂ ਟੈਕਸ ਹੈ, ਅੱਜ ਵੀ ਜੀਐਸਟੀ ਦੇ ਵਿੱਚ ਚਾਰ ਪੰਜ ਸਲੈਬਾਂ ਰੱਖੀ ਬੈਠੇ ਹੈ। ਇਹ ਇੱਕੋ ਸਲੈਬ ਹੋਣੀ ਚਾਹੀਦੀ ਹੈ। ਅਸੀਂ ਤਾਂ ਕਹਿੰਦੇ ਹਾਂ ਸਲੈਬ ਵੀ ਖਤਮ ਕਰ ਦਿਓ, ਤੁਸੀਂ 5% ਛੱਡੋ, 50% ਟੈਕਸ ਲਾ ਦਿਓ, ਫਸਟ ਸਟੇਜ ਤੇ ਲਾ ਦਿਓ। ਜਿੱਥੇ ਫੈਕਟਰੀ ਦੇ ਮਾਲ ਬਣਦਾ ਹੈ, ਉੱਥੇ ਟੈਕਸ ਵਾਲਾ ਜਾਵੇ। ਸਾਡੇ ਬਾਜ਼ਾਰ ਦੇ ਵਿੱਚ ਤੁਹਾਡੇ ਟੈਕਸ ਵਾਲਾ ਵੜੇ ਨਾ, ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ। ਤੁਸੀਂ ਉੱਥੇ ਮਾਲ ਜਿੱਥੇ ਬਣ ਰਿਹਾ, ਉੱਥੇ ਹੀ ਉਹਦਾ ਟੈਕਸ ਭਰ ਦੇ। ਸਾਡੇ ਕੋਲੇ ਜਿੰਨਾ ਮਾਲ ਆਊਗਾ, ਜੋ ਰੇਟ ਤੇ ਆਊਗਾ, ਅਸੀਂ 5 ਰੁਪਇਆ ਵੱਧ ਵੇਚੂਗਾ, ਘੱਟ ਵੇਚੂਗਾ, ਜਿਹਦਾ ਰੇਟ ਘੱਟ ਹੋਊਗਾ ਉਹਦੇ ਕੋਲ ਗਾਹਕ ਚਲਾ ਜਾਊਗਾ। ਸਾਡੇ ਨਾਲ ਵਪਾਰੀਆਂ ਨੂੰ ਖੁੱਲ੍ਹੀ ਛੂਟ ਦਿੱਤੀ ਜਾਵੇ। ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਰਲ ਨੀਤੀਆਂ ਬਣਾਈਆਂ ਜਾਣ। ਟੈਕਸ ਦੀਆਂ ਨੀਤੀਆਂ ਦੇ ਵਿੱਚ ਹਾਲੇ ਵੀ ਬਹੁਤ ਧਾਂਦਲੇਬਾਜ਼ੀ ਹੈ, ਜਾਣ ਬੁੱਝ ਕੇ ਲੋਕਾਂ ਨੂੰ ਖਰਾਬ ਕਰਦੇ ਆ, ਉਸ ਤੋਂ ਬਾਅਦ ਇਹ ਉਹਨਾਂ ਦੇ ਪੈਨਲਟੀਆਂ ਲਾਉਣ ਨੂੰ ਵੀ ਆਉਂਦੇ ਆ। ਅਸੀਂ ਇਹ ਨਹੀਂ ਹੋਣ।
ਅੱਜ ਸਾਰੇ ਸਮੂਹ ਵਪਾਰੀਆਂ ਦੀ ਪਟਿਆਲਾ ਮੰਡੀ ਵਿਖੇ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਅਮਿਤ ਕਪੂਰ, ਪ੍ਰਧਾਨ ਵਪਾਰ ਮੰਡਲ ਨੇ ਆ ਕੇ ਸਾਨੂੰ ਨਿਯੋਤਾ ਦਿੱਤਾ ਵਪਾਰੀਆਂ ਨੂੰ, ਜਿਹੜਾ ਕਿ ਇੱਕ ਬਠਿੰਡੇ 16 ਤਰੀਕ ਨੂੰ ਆਪਣੀ ਅਖਿਲ ਭਾਰਤੀ ਵਪਾਰੀ ਸੰਮੇਲਨ ਹੋ ਰਿਹਾ, ਜਿਹੜਾ ਆਲ ਇੰਡੀਆ ਬੇਸਿਸ ਤੇ ਹੋ ਰਿਹਾ ਹੈ, ਜਿਹੜਾ ਕਿ ਬਲਵੰਤ ਗਾਰਗੀ ਐਡੀਟੋਰੀਅਲ ਬਠਿੰਡਾ ਦੇ ਵਿੱਚ ਹੋਊਗਾ ਤੇ ਉਹਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ। ਵਪਾਰੀਆਂ ਨੂੰ ਆਪਾਂ ਸਾਰਿਆਂ ਬੇਨਤੀ ਕਰਦੇ ਹਾਂ, ਸਾਰੇ ਵਪਾਰੀ ਇਕੱਠੇ ਹੋ ਕੇ 16 ਤਰੀਕ ਨੂੰ ਕਮੇਟੀ ਦਫ਼ਤਰ, ਮਿਊਨਿਸਪਲ ਕਮੇਟੀ ਦਫ਼ਤਰ ਦੇ ਵਿੱਚੋਂ 8:30 ਵਜੇ ਜਿਹੜਾ ਆਪਾਂ ਸਾਰਿਆਂ ਨੇ ਕਰਨਾ ਹੈ ਤੇ 8:30 ਵਜੇ ਜੋ ਵੀ ਹੈ ਸਾਰੇ ਜਣੇ ਹੁੰਮ ਹੁਮਾ ਕੇ ਉੱਥੇ ਆਓ, ਬਠਿੰਡੇ ਜਾਈਏ, ਤਾਂ ਜੋ ਭਾਰਤ ਵਿੱਚ, ਆਲ ਇੰਡੀਆ 'ਚ, ਪੰਜਾਬ ਦੇ ਵਿੱਚ ਆਪਣੇ ਵਪਾਰੀਆਂ ਦਾ ਗੱਠਜੋੜ ਹੋਵੇ, ਨਾਲ ਉਹਨਾਂ ਦੇ ਨਾਲ ਤਾਲਮੇਲ ਕੀਤਾ ਜਾ ਸਕੇ।